ਲੋ ਜੀ, ਆਪਾਂ ਪੁੱਜ ਚੁੱਕੇ ਆਂ ਫਿੱਡਿਆਂ ਬਾਬਾ ਮਸਤ ਜੀ ਦੇ ਡੇਰੇ ਤੇ। ਦੇਖੋ ਜੀ, ਪਾਰਕਿੰਗ ਕਿੱਥੇ ਤੱਕ ਗੱਡੀਆਂ ਹੋਈਆਂ ਹੋਈਆਂ। ਅਸਲ ਵਿੱਚ ਆਪਾਂ ਵੀ ਗੱਡੀ ਉਹ ਪਿੱਛੇ ਖੜਾ ਕੇ ਆਏ ਆ ਆਪਣੀ, ਤੇ ਆ ਉਰੇ ਚੱਲੇ ਹੋਏ ਆ ਹੁਣ। ਤੁਹਾਨੂੰ ਦਿਖਾਉਂਦੇ ਆ ਜੀ ਡੇਰਾ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਿੰਡ ਵਾਸਤੇ, ਇਲਾਕੇ ਵਾਸਤੇ ਪਰਉਪਕਾਰ ਕਰਨਾ ਇਹ ਸਾਰੇ ਕਰਦੇ ਨੇ, ਪਰ ਧੰਨ ਗੁਰੂ ਮਹਾਂਪੁਰਸ਼ਾਂ ਦਾ ਜੀਵਨ ਲਾ ਲਓ, ਮਹਾਂਪੁਰਸ਼ ਦੁਨੀਆ ਦੇ ਭਲੇ ਵਾਸਤੇ ਹੁੰਦੇ ਨੇ। ਸੰਤ ਜੀ ਮਹਾਰਾਜ ਸੰਤ ਜਦੋਂ ਗੁਰਬਾਣੀ ਸੁਣਦੇ ਆ, ਕਿੰਨੀਆਂ ਸੰਗਤਾਂ ਦਾ ਭਲਾ ਹੁੰਦਾ, ਕਿੰਨੀਆਂ ਸੰਗਤਾਂ ਲੰਗਰ ਸੇਵਾ ਕਰਦੀਆਂ। ਤੇ ਗੁਰੂ ਪਿਆਰਿਓ, ਔਖਾ ਸਮਾਂ ਆਇਆ, ਖੁੰਡੇ ਮਾਸਟਰ 22 ਸਾਲ ਗੁਰੂ ਘਰ ਦਾ ਨਮਕ ਖਾ ਕੇ ਹਰਾਮੀ ਹੋ ਗਏ। ਤਾਂ ਹੀ ਕਹਿੰਦੇ ਨੇ ਗੁਰੂ ਦੀ ਸੰਗਤ ਨਹੀਂ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਆਪਣੇ ਬੱਚਿਆਂ ਨੂੰ ਸਾਹਿਬਜ਼ਾਦਾ ਪਿਆਰ ਸਿਖਾਇਆ ਕਰੋ, ਆਪਣੇ ਬੱਚਿਆਂ ਨੂੰ ਭਾਈ ਮਨੀ ਸਿੰਘ ਦਾ, ਭਾਈ ਸਤੀ ਦਾ, ਭਾਈ ਗੁਰੂ ਤੇਗ ਬਹਾਦਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਇਹ ਪਰਉਪਕਾਰ ਨੂੰ ਆਪਣੇ ਬੱਚਿਆਂ ਨੂੰ ਕਰਾਂਗੇ, ਬੱਚੇ ਸਾਡੇ ਚੰਗੇ ਮਾਂ ਵਾਲੇ ਹੋਣ, ਬੱਚੇ ਗੁਰਸਿੱਖ ਬਣਨ, ਬੱਚੇ ਪਰਉਪਕਾਰੀ ਬਣਨ, ਬੱਚੇ ਸੇਵਾ ਕਰਨ, ਬੱਚੇ ਦਾ ਕਿਹੋ ਜਿਹਾ ਜੀਵਨ ਹੋਵੇ। ਖੈਰ ਉਹ ਮਾਂ ਬੜੀ ਨੇਕ ਮਾਂ ਸੀ। ਲੋਕੀ ਸਮਾਨ ਜਨ ਬਣਾ ਬੇਟਾ, ਸਾਰਾ ਬੇਟਾ ਗੁਰੂ ਸਾਹਿਬ ਦੇ ਬੱਚੇ ਆਪਣੇ ਘਰ ਆਏ ਨੇ, ਮੈਂ ਇਹ ਕੰਮ ਨਹੀਂ ਕਰ ਸਕਦੀ, ਇਹ ਕੰਮ ਨਹੀਂ ਕਰ ਸਕਦੀ।
ਮੈਂ ਕਿਹਾ ਦੇਖ ਲਓ ਜੇ ਮੁੜਦੇ।
ਕਹਿੰਦੇ ਮਾਤਾ, ਬੱਚੇ ਮਾਤਾ ਕੋਲ ਇੱਕ ਸੋਨੇ ਦੀ ਮੋਹਰਾਂ ਦੀ ਥੈਲੀ ਹੈ। ਗੁਰੂ ਸਤਨਾਮ ਜੀ ਜੋ ਦਿਸਦਾ ਹੈ ਕਿਸੇ ਪੁੱਤਰ ਦੀ ਪਤਾ ਕਰਦੇ ਕਿ ਕਈ ਪੁੱਤਾਂ ਦਾ ਨਹੀਂ ਅੜਗੀਆਂ, ਕਈ ਪੁੱਤਾਂ ਪੈਸੇ ਦਾ ਪੈਸਾ ਟੁੱਟਦਾ, ਪੈਸਾ ਵੀ ਕੰਮ ਕੀਤਾ ਮਾਇਆ ਉਹ ਇਸ ਕਰਕੇ ਦਾ ਮਾਇਆ। ਜਾਨੀ ਥਾਂ ਤੇ ਮਾਨੀ ਥਾਂ ਥਾਣੇਦਾਰਾਂ ਨੇ ਬੱਚਿਆਂ ਨੂੰ ਮੋਰਿੰਡੇ ਲੈ ਕੇ ਜਾਣਾ। ਕੋਤਵਾਲੀ ਦਾ ਗੁਰਦੁਆਰਾ ਬਣਿਆ ਜਿੱਥੇ ਮੋਰਿੰਡੇ ਬੱਚੇ ਉਹ ਰਿਖੀ ਤੱਬੀ ਡੋਲੇ ਡੋਲੇ ਜੱਟ ਸੂਰਜ, ਉਹ ਰਿਖੀ ਚੰਦਰਾ ਝੂਲੇ। ਕਹਿੰਦੇ ਰਿਖੀ ਡੋਲਣ, ਤੱਬੀ ਡੋਲਣ ਜੱਟ ਹੋਣੀਆਂ। ਬੱਚੇ ਜਿਹੜੇ ਅੰਗਰੇਜ਼ਾਂ ਨਾਲ ਨਿਸ਼ਾਨੇ ਫਤਿਹ ਸਿੰਘ ਦੇ ਬਾਬਾ ਫਤਿਹ ਸਿੰਘ ਦੇ ਆਖਰੀ ਤੇ ਆਪਣਾ ਬੰਦਾ ਹੈ। ਸਾਰੇ ਮਤਲਬ ਆਪਾਂ ਵਿਚਾਰ ਕਰੀਏ, ਕਹਿੰਦੇ ਬੱਚਿਆਂ ਨੂੰ ਆਖਿਆ ਕਿ ਬੱਚੇ ਤੋਂ ਛੱਡ ਦਿੱਤਾ ਜਾਵੇ ਤਾਂ ਕੀ ਕਰੋਗੇ? ਬੱਚੇ ਨੇ ਆਖਿਆ ਤੈਨੂੰ ਨਹੀਂ ਪਤਾ ਸਾਡੇ ਪਿਤਾ ਜੀ ਕੀ ਕਰਦੇ ਨੇ, ਫੌਜਾਂ ਰੱਖਾਂਗੇ, ਸ਼ਸਤਰ ਰੱਖਾਂਗੇ, ਘੋੜੇ ਰੱਖਾਂਗੇ। ਜਦ ਤੱਕ ਜ਼ਾਲਮ ਜ਼ੁਲਮ ਦੀਆਂ ਜੜ੍ਹਾਂ ਨਹੀਂ ਪੁੱਟ ਦਿੰਦੇ, ਆਰਾਮ ਨਾਲ ਬੈਠਣਾ, ਦੋ ਘੜੀਆਂ ਆਰਾਮ ਨਾਲ ਸੌਣਾ। ਰਾਜੀ ਦੇ ਕੰਮ ਕਰਦੇ ਵਾਸਤੇ ਆਰਾਮ ਹੋ ਜਾਏਗਾ। ਪਿਆਰਿਓ, ਆਪਾਂ ਜਦੋਂ ਆਪਾਂ ਕਿਤੇ ਛੁੱਟੀ ਮਿਲੀ ਹੈ, ਸ਼ਹੀਦ ਕਰ ਦਿੱਤੇ ਜਾਵੇ,
ਸੇਲ ਤੇ ਹੀ ਜ਼ਿਆਦਾ ਰਸ਼ ਹੁੰਦਾ ਹੁੰਦਾ। ਇੱਧਰ ਤਾਂ ਕੁਝ ਵੀ ਨਹੀਂ ਜੀ, ਖਾਲੀ ਪਿਆ।
ਬਿਲਕੁਲ ਸ਼ਹੀਦ ਕਰ ਦਿੱਤੇ ਜਾਵੇ। ਉਹ ਮਲੇਰਕੋਟਲੇ ਦਾ ਫੇਰ ਮਾਮਦ ਦਾ ਬੈਠਾ ਸੀ।
ਲੋ ਜੀ,
ਫਿਰ ਮਾਮਦ ਖਾਨ ਆਖਿਆ, ਕੁਰਾਨ ਸ਼ਰੀਫ ਵਿੱਚ ਬੰਦੇ ਤੇ ਲਿਖਿਆ,
ਇਹ ਵੀ ਖਾਲੀ ਹੋ ਚੱਲਣ ਲੱਗੇ ਵੇ ਅੱਜ ਤਾਂ। ਹੁਣ ਧੁੱਪਾਂ ਜੀ ਨਿਕਲੀ ਹੈ ਜੀ, ਦੇਖੋ ਹੁਣ ਸੰਗਤਾਂ ਨਹੀਂ ਚਾਲੂ ਹੋਣਗੀ। ਇਹ ਪਹਿਲਾਂ ਧੁੱਪਾਂ ਵੀ ਹੈ ਨਹੀਂ ਤੀ।